ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਹਰੀਆਂ ਮਿਰਚਾਂ ਤੇ ਦੁੱਧ ਦੀ ਸਬਜ਼ੀ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਤੇ ਨਾਲੇ ਆਸਾਨ ਜਿਹਾ ਤਰੀਕਾ ਇਹਦਾ। ਤੇ ਜਦੋਂ ਵੀ ਘਰੇ ਕੋਈ ਸਬਜ਼ੀ ਨਾ ਹੋਵੇ, ਆਪਾਂ ਹਰੀਆਂ ਮਿਰਚਾਂ ਤੇ ਦੁੱਧ ਦੀ ਸਬਜ਼ੀ ਬਣਾ ਸਕਦੇ ਹਾਂ। ਇੱਕ ਚਮਚਾ ਆਪਾਂ ਬੇਸਣ ਦਾ ਲਿਆ। ਇੱਧਰ ਆਪਾਂ ਜਿੰਨੀਆਂ ਮੈਨੂੰ ਚਾਹੀਦੀਆਂ, ਮੈਂ ਸਬਜ਼ੀ ਬਣਾਉਣੀ ਆ, ਓਨੀਆਂ ਮੈਂ ਮਿਰਚਾਂ ਲੈ ਲਈਆਂ। ਮਿਰਚਾਂ ਆਪਾਂ ਵੱਡੀਆਂ ਲੈ ਲਿਓ ਵੀ ਇਹ ਕੌੜੀਆਂ ਘੱਟ ਹੁੰਦੀਆਂ। ਤੇ ਇੱਧਰ ਆਪਾਂ ਗਲਾਸ ਦੁੱਧ ਦਾ ਲੈ ਲਿਆ, ਜਿੰਨਾ ਆਪਾਂ ਨੂੰ ਦੁੱਧ ਦੀ ਜ਼ਰੂਰਤ ਹੋਈ ਓਨਾ ਆਪਾਂ ਪਾ ਲਾਂਗੇ। ਦੁੱਧ ਆਪਣਾ ਨਾ ਵਧੀਆ ਫੁੱਲ ਕਰੀਮ ਦੁੱਧ ਹੈ, ਤੇ ਵੈਸੇ ਦੁੱਧ ਕੋਈ ਵੀ ਹੋਇਆ ਤੇ ਉਹ ਆਪਾਂ ਸਬਜ਼ੀ 'ਚ ਪਾ ਸਕਦੇ ਹਾਂ। ਤੇ ਹੁਣ ਆਪਾਂ ਮਿਰਚਾਂ ਦੀ ਕਟਿੰਗ ਕਰਕੇ ਨਾ ਤੇ ਇਹਨਾਂ ਨੂੰ ਆਪਾਂ ਹੁਣ ਕੁੱਟ ਲਾਂਗੇ। ਹੁਣ ਆਪਾਂ ਨਾ ਆਹ ਇਹਦੀਆਂ ਡੰਡੀਆਂ ਲਾਹ ਦਿਆਂਗੇ। ਤੇ ਹੁਣ ਆਪਾਂ ਇਹਦੇ ਜਿਹੜੇ ਬੀਜ ਆ ਨਾ ਵਿੱਚ, ਤੇ ਬੀਜ ਆਪਾਂ ਕੱਢਣੇ ਆ ਇਹਦੇ ਵਿੱਚੋਂ, ਬੀਜ ਨਹੀਂ ਆਪਾਂ ਪਾਉਣੇ, ਕਿਉਂਕਿ ਭਲਾ ਮਿਰਚਾਂ ਕੌੜੀਆਂ ਤੇ ਭਲਾ ਮਿੱਠੀਆਂ। ਇਸ ਤਰ੍ਹਾਂ ਕਰਕੇ ਨਾ ਆਪਾਂ ਬੀਜ ਕੱਢ ਲਾਂਗੇ ਇਹਦੇ ਵਿੱਚੋਂ। ਜਿਹੜਾ ਮਾਲਗਦਾਮ ਹੈ ਸਾਰਾ ਕੱਢ ਦਿਓ ਬਸ। ਤੇ ਹੁਣ ਆਪਾਂ ਇਹਨੂੰ ਛੋਟੇ ਛੋਟੇ ਪੀਸਾਂ 'ਚ ਕੱਟ ਲਾਂਗੇ ਕਿ ਆਪਾਂ ਨੂੰ ਨਾ ਕੁੱਟਣ ਦੇ ਵਿੱਚ ਆਸਾਨੀ ਰਹੇ। ਇਸ ਤਰ੍ਹਾਂ ਕਰਕੇ ਆਪਾਂ ਦੂਸਰੀਆਂ ਵੀ ਕੱਟ ਲਾਂਗੇ। ਆਪਾਂ ਨਾ ਸਾਰਾ ਮਾਲਗਦਾਮ ਵਿੱਚੋਂ ਕੱਢਤਾ ਤੇ ਹੁਣ ਆਪਾਂ ਮਿਰਚਾਂ ਦੀ ਕਟਾਈ ਕਰਾਂਗੇ। ਆਪਾਂ ਹੁਣ ਇਹਨੂੰ ਨਾ ਕੂੰਡੇ 'ਚ ਪਾ ਲਾਂਗੇ ਆਪਾਂ, ਤੇ ਜੇ ਮਿਕਸੀ ਜੱਗ 'ਚ ਪੀਸਣੀਆਂ ਤਾਂ ਉਹ ਤਾਂ ਤੁਹਾਡੀ ਮਰਜ਼ੀ ਹੈ, ਤੇ ਮੈਂ ਕੂੰਡੇ 'ਚ ਕੁੱਟੂੰਗੀ ਇਹਨੂੰ ਤੇ ਬਹੁਤ ਹੀ ਸਵਾਦ ਸਬਜ਼ੀ ਬਣੂਗੀ ਫਿਰ। ਤੇ ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਨਾ ਆਪਾਂ ਪੌਣਾ ਚਮਚਾ ਪਾਇਆ, ਇਹਦੇ ਨਾਲ ਆਪਣੀਆਂ ਮਿਰਚਾਂ ਸੌਖੀਆਂ ਕੁੱਟੀਆਂ ਜਾਣਗੀਆਂ। ਹੁਣ ਆਪਾਂ ਇਹਨੂੰ ਕੁੱਟ ਲਾਂਗੇ। ਮਿਰਚਾਂ ਆਪਣੀਆਂ ਨਾ ਪੀ ਰਗੜਤੀਆਂ ਆਪਾਂ ਵਧੀਆ, ਨਮਕ ਪਾ ਕੇ ਰਗੜਿਓ, ਜਲਦੀ ਰਗੜੀਆਂ ਜਾਂਦੀਆਂ। ਤੇ ਹੁਣ ਆਪਾਂ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਇੱਧਰ ਆਪਾਂ ਪੈਨ ਰੱਖ ਲਿਆ, ਗੈਸ ਆਨ ਆ ਆਪਣਾ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਘਿਓ। ਭਲਾ ਘਿਓ 'ਚ ਬਣਾਓ ਤੇ ਭਲਾ ਬਣਾਓ ਤੇਲ 'ਚ, ਜਿਹ 'ਚ ਮਰਜ਼ੀ ਆਪਾਂ ਬਣਾ ਸਕਦੇ ਹਾਂ। ਮੈਂ ਘਿਓ 'ਚ ਬਣਾ ਰਹੀ ਹਾਂ। ਘਿਓ 'ਚ ਬਣਾਈ ਨਾ ਇਹ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀਰਾ।
ਆਪਾਂ ਹਰੀਆਂ ਮਿਰਚਾਂ ਦੇ ਵਿੱਚ ਨਾ ਲਸਣ ਵੀ ਜੇ ਪਾਉਣੀ ਹੈ ਤਾਂ ਪਾ ਸਕਦੇ, ਮੈਂ ਨਹੀਂ ਪਾ ਰਹੀ। ਅਤੇ ਵਿੱਚ ਲਸਣ ਪਾ ਕੇ ਨਾ ਉਹਦਾ ਵੀ ਟੇਸਟ ਵਧੀਆ ਆ ਜਾਂਦਾ। ਵਿੱਚ ਲਸਣ ਨਾਲ ਹੀ ਕੁੱਟ ਲਈ ਹਰੀਆਂ ਮਿਰਚਾਂ ਦੇ। ਅਤੇ ਹੁਣ ਆਪਣਾ ਇੱਧਰ ਜੀਰਾ ਤੜਕੀ ਜਾਂਦਾ ਅਤੇ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਹਰੀਆਂ ਮਿਰਚਾਂ ਜਿਹੜੀਆਂ ਕੁੱਟੀਆਂ ਨਾ, ਇਹ ਹਰੀਆਂ ਮਿਰਚਾਂ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਸਵਾਰ ਕੇ ਨਾ ਭੁੰਨ ਲਾਂਗੇ, ਨਾਲੇ ਆਪਣਾ ਜੀਰਾ ਭੁੱਜ ਜੂਗਾ, ਨਾਲੇ ਆਪਣੀਆਂ ਹਰੀਆਂ ਮਿਰਚਾਂ। ਅਤੇ ਬਹੁਤ ਹੀ ਟੇਸਟੀ ਸਬਜ਼ੀ ਬਣਦੀ ਹੈ ਅਤੇ ਤੁਸੀਂ ਨਾ ਬਣਾ ਕੇ ਵੇਖਿਓ, ਜਦੋਂ ਕੋਈ ਘਰੇ ਸਬਜ਼ੀ ਨਾ ਹੋਵੇ ਆਹ ਬਣਾ ਲਏ। ਹੁਣ ਆਪਾਂ ਨਾ ਇਹਦੇ ਵਿੱਚ ਹਲਦੀ ਪਾਵਾਂਗੇ, ਬਹੁਤ ਜ਼ਿਆਦਾ ਮਸਾਲੇ ਨਹੀਂ ਇਹਦੇ ਵਿੱਚ ਪਾਉਂਦੇ ਆਪਾਂ, ਸਿਰਫ ਨਮਕ ਅਤੇ ਹਲਦੀ। ਨਮਕ ਆਪਾਂ ਪਹਿਲਾਂ ਪਾ ਲਿਆ ਸੀਗਾ ਅਤੇ ਹਲਦੀ ਆਪਾਂ ਹੁਣ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਪਾ ਲਾਂਗੇ ਬਸ। ਬਹੁਤ ਜ਼ਿਆਦਾ ਮਸਾਲੇ ਨਹੀਂ ਆਪਾਂ ਪਾਉਂਦੇ, ਤੁਸੀਂ ਪਾਉਂਦੇ ਆ ਤਾਂ ਉਹ ਤੁਹਾਡੀ ਮਰਜ਼ੀ ਹੈ। ਅਤੇ ਬਹੁਤ ਹੀ ਸਿੰਪਲ ਜਿਹਾ ਤਰੀਕਾ ਸਬਜ਼ੀ ਬਣਾਉਣ ਦਾ। ਅਤੇ ਹੁਣ ਆਪਾਂ ਨਾ ਕੁੰਡਾ ਧੋ ਕੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਵਿੱਚ। ਹੁਣ ਆਪਾਂ ਨਾ ਕੁੰਡਾ ਧੋ ਕੇ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਇਹਦੇ ਵਿੱਚ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ, ਥੋੜ੍ਹਾ ਜਿਹਾ ਪਾਉਣਾ ਬਸ। ਕੁੰਡਾ ਹੀ ਧੋਤਾ ਆਪਾਂ, ਵਿੱਚੋਂ ਜਿਹੜੀਆਂ ਮਿਰਚਾਂ ਸੀਗੀਆਂ ਉਹ ਵੀ ਨਿਕਲ ਆਈਆਂ। ਅਤੇ ਹੁਣ ਇਹ ਤਾਂ ਪੱਕੀ ਜਾਊਗਾ ਅਤੇ ਹੁਣ ਆਪਾਂ ਨਾ ਬੇਸਣ ਨੂੰ ਘੋਲਾਂਗੇ। ਇੱਕ ਚਮਚ ਆਪਣਾ ਬੇਸਣ ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਨਾ ਬੇਸਣ ਘੋਲ ਲਾਂਗੇ। ਬੇਸਣ ਛਾਣ ਕੇ ਲੈਣਾ ਅਤੇ ਮੈਂ ਛਾਣ ਕੇ ਹੀ ਲਿਆ, ਅਤੇ ਨਹੀਂ ਛਾਣਿਆ ਤਾਂ ਆਪਾਂ ਨਾ ਫਿਰ ਜਦੋਂ ਦੁੱਧ ਪਾਉਣੇ ਵਿੱਚ ਅਤੇ ਆਪਾਂ ਸਬਜ਼ੀ ਵਿੱਚ ਪਾਵਾਂਗੇ, ਉਦੋਂ ਆਪਾਂ ਨੂੰ ਛਾਣ ਕੇ ਪਾ ਸਕਦੇ ਹਾਂ। ਥੋੜ੍ਹਾ ਥੋੜ੍ਹਾ ਦੁੱਧ ਪਾ ਕੇ ਨਾ ਫਿਰ ਇਹਦੀਆਂ ਗੁਠਲੀਆਂ ਜਿਹੀਆਂ ਖਤਮ ਹੋ ਜਾਂਦੀਆਂ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਿਆਂਗੇ। ਅਤੇ ਕੜਛੀ ਨਾ ਆਪਾਂ ਚਲਾਉਂਦੇ ਰਹਿਣਾ, ਕਈ ਵਾਰ ਨਾ ਮਿਰਚਾਂ ਦੇ ਵਿੱਚ ਦੁੱਧ ਫਟ ਵੀ ਜਾਂਦਾ ਅਤੇ ਆਹ ਦੁੱਧ ਆਪਾਂ ਨਾਲ ਦੀ ਨਾਲ ਪਾਉਣਾ। ਜਿੰਨੀ ਕੁ ਤਾਂ ਆਪਾਂ ਤਰੀ ਸੰਘਣੀ ਜਾਂ ਪਤਲੀ ਰੱਖਣੀ ਹੈ ਨਾ, ਓਨਾ ਕੁ ਆਪਾਂ ਦੁੱਧ ਪਾ ਲਾਂਗੇ ਇਹਦੇ ਵਿੱਚ। ਅਤੇ ਚਮਚਾ ਨਾ ਚਲਾਈ ਚੱਲਿਓ ਜਿੰਨਾ ਚਿਰ ਆਪਣੀ ਸਬਜ਼ੀ ਨੂੰ ਉਬਾਲ ਨਹੀਂ ਆਉਂਦਾ।
ਹੁਣ ਆਪਾਂ ਇਹਦੇ ਉਬਾਲ ਆ ਜਾਊਗਾ ਨਾ, ਉਦੋਂ ਆਪਾਂ ਨੂੰ ਪਤਾ ਲੱਗ ਜੂਗਾ ਆਪਣੀ ਸਬਜ਼ੀ ਗਾੜ੍ਹੀ ਹੈ ਜਾਂ ਪਤਲੀ ਹੈ। ਆਪਣੇ ਨਾ ਸਬਜ਼ੀ ਦੇ ਦੁੱਧ ਪਾਏ ਤੋਂ ਉਬਾਲਾ ਆ ਗਿਆ, ਆਹ ਦੇਖੋ। ਤੇ ਆਪਾਂ ਇਹਨੂੰ ਨਾ ਆਪਣੀ ਤਰੀ ਬਿਲਕੁਲ ਸਹੀ ਹੈ, ਤੇ ਉਹ ਜੇ ਗਾੜ੍ਹੀ ਪਤਲੀ ਕਰਨੀ ਹੈ ਤੇ ਉਹ ਆਪਾਂ ਬੇਸਣ ਹੋਰ ਵੀ ਪਾ ਸਕਦੇ ਹਾਂ, ਘੱਟ ਵੀ ਕਰ ਸਕਦੇ ਹਾਂ। ਹੁਣ ਮੈਂ ਗੈਸ ਸਲੋ ਕਰ ਦੂੰਗੀ ਤੇ ਆਪਾਂ ਦੋ ਕੁ ਮਿੰਟ ਇਹਨੂੰ ਪਕਾਵਾਂਗੇ, ਆਪਣਾ ਬੇਸਣ ਭੁੱਜ ਜੂਗਾ। ਤੇ ਹੁਣ ਆਪਾਂ ਨੂੰ ਚਮਚ ਮਾਰਨ ਦੀ ਕੋਈ ਲੋੜ ਨਹੀਂ ਤੇ ਦੁੱਧ ਨਹੀਂ ਫਟਦਾ। ਹੁਣ ਆਪਣਾ ਆਪਣੀ ਸਬਜ਼ੀ ਨੂੰ ਨਾ ਤਿੰਨ ਤੋਂ ਚਾਰ ਮਿੰਟ ਹੋ ਗਏ, ਸਲੋ ਗੈਸ ਤੇ ਇਹ ਵਧੀਆ ਆਪਣਾ ਰਿੱਝੀ ਜਾਂਦੀ ਹੈ। ਤੇ ਹੁਣ ਆਪਾਂ ਨਾ ਰਿੱਝ ਕੇ ਸਬਜ਼ੀ ਬਣ ਕੇ ਹੋ ਗਈ ਆਪਣੀ ਜੀ ਤਿਆਰ। ਤੇ ਹੁਣ ਆਪਾਂ ਨਾ ਗੈਸ ਆਫ ਕਰ ਦਿਆਂਗੇ। ਹੁਣ ਇਹਨੂੰ ਉਤਾਰਾਂਗੇ ਨੀਚੇ। ਆਪਾਂ ਸਬਜ਼ੀ ਨੂੰ ਨੀਚੇ ਉਤਾਰ ਲਿਆ ਤੇ ਹੁਣ ਆਪਾਂ ਨਾ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ ਤੇ ਬਹੁਤ ਹੀ ਵਧੀਆ ਫਲੇਵਰ ਆਉਂਦਾ ਕਸੂਰੀ ਮੇਥੀ ਦੇ ਨਾਲ, ਤੇ ਸਬਜ਼ੀ ਵੀ ਬਹੁਤ ਹੀ ਸਵਾਦ ਬਣਦੀ ਹੈ। ਸਾਡੀ ਹਰੀਆਂ ਮਿਰਚਾਂ ਤੇ ਦੁੱਧ ਵਾਲੀ ਸਬਜ਼ੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜਾ ਪਹਿਲੀ ਵਾਰ ਦੇਖੂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।